ਅੱਜ ਦਿਖਾਉਂਦੇ ਆ ਜੀ ਤੁਹਾਨੂੰ ਇੱਕ ਨਵਾਂ ਕੰਮ। ਮਿਹਨਤ ਕਰਨ ਵਾਲਿਆਂ ਵਾਸਤੇ ਕੰਮ ਦੀ ਕੋਈ ਘਾਟ ਨਹੀਂ। ਆ ਵਿਰਕ ਆਰਗੈਨਿਕ ਫਾਰਮ ਵਾਲੇ ਨੇ ਆਪਦੀ ਗੱਡੀ ਤੇ ਧਰ ਕੇ ਆਪ ਆਪਦੇ ਖੇਤ 'ਚ ਤਿਆਰ ਪ੍ਰੋਡਕਟ ਵੇਚ ਰਹੇ ਨੇ। ਗੁਰਲਾਲ ਬਾਈ, ਕੀ ਹਾਲ ਚਾਲ ਨੇ?
ਠੀਕ ਹੈ ਜੀ, ਤੁਸੀਂ ਸੁਣਾਓ।
ਆ ਲਓ ਜੀ, ਆ ਲਓ ਜੀ।
ਘੁਮਾਣ ਜੀ, ਅੱਜ ਸਾਡੇ ਕੋਲ ਆਏ ਹੋ, ਤੁਹਾਡਾ ਸਵਾ ਤੁਹਾਡਾ ਸਵਾਗਤ ਹੈ।
ਬਸ ਹੱਥ ਜੀ ਰੱਖ ਲਓ ਉੱਪਰ।
ਹਾਂਜੀ,
ਵੀਰ ਜੀ, ਆਹ ਕੀ ਤੁਸੀਂ ਸੇਲ ਕਰ ਰਹੇ ਹੋ? ਕਾਰ, ਇਹ ਕਾਰ ਸਟੈਂਡ 'ਚ ਇਹਨਾਂ ਦੀਆਂ ਗੱਡੀਆਂ ਨੇ ਜੀ ਤੇ ਵਿਰਕ ਆਰਗੈਨਿਕ ਫਾਰਮ, ਤੇ ਆਹ ਤੁਸੀਂ ਕਾਰ ਦੇ ਉੱਤੇ ਰੱਖ ਕੇ ਕੀ ਕੁ ਸੇਲ ਕਰ ਰਹੇ ਹੋ? ਇਹ ਨ- ਇਹ ਨਵਾਂ ਨਵਾਂ ਪ੍ਰੋਡਕਟ ਹੈ ਕੋਈ?
ਨਾਲ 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 ਪਹਿਲਾਂ ਤੁਹਾਡਾ ਸਵਾਗਤ ਹੈ ਸਾਡੇ ਨਾਲ ਗੱਲਬਾਤ ਕਰਨ ਦਾ, ਤੇ ਨਾਲ ਨਾਲ ਆਪਾਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਬੰਦੇ ਕਹਿੰਦੇ ਕੰਮ ਨਹੀਂ ਹੈਗਾ ਹਨਾ, ਇਹ ਬਾਬੇ ਨਾਨਕ ਦੀ ਧਰਤੀ ਹੈ, ਇਹਦੇ ਵਿੱਚੋਂ ਇਹਦੇ ਵਿੱਚੋਂ ਸੋਨਾ ਨਿਕਲਦਾ ਤੇ ਜੇ ਕੋਈ ਚਾਹੇ ਦੱਬ ਕੇ ਖੇਤੀ ਕਰੇ ਹਨਾ। ਬਾਬੇ ਨਾਨਕ ਨੇ ਵੀ ਇਸ ਵਾਸਤੇ ਹਲ ਵਾਹਿਆ ਸੀ ਵੀ ਮਿਹਨਤ ਕਰਕੇ ਖਾਓ। ਹੁਣ ਸਾਡਾ ਗੱਡੀ ਦਾ ਵੀ ਹੈ ਤੇ ਨਾਲ ਜਿਹੜੀ ਹਲਦੀ ਹੈ, ਅਸੀਂ ਘੱਟ ਤੋਂ ਘੱਟ ਵੀ ਪੰਦਰਾਂ ਸੋਲਾਂ ਪੈਕਟ ਦੇ ਰੋਜ਼ ਦੇ ਵੇਚ ਦਿੰਦੇ ਆ। ਪੰਦਰਾਂ ਸੋਲਾਂ ਸੌ ਰੁਪਈਆ ਸਾਡਾ ਐਕਸਟਰਾ ਬਣਦਾ ਇਹਦਾ।
ਅੱਛਾ ਜੀ,
ਆਰਗੈਨਿਕ ਤਿਆਰ ਕੀਤੀ ਹੈ ਅਸੀਂ, ਹਰੇਕ ਪ੍ਰੋਜੈਕਟ ਆਰਗੈਨਿਕ ਤਿਆਰ ਕਰਕੇ ਘਰ ਘਰ ਪਹੁੰਚਾਵਾਂਗੇ, ਜਿੰਨੀ ਕਿ ਸਾਡੀ ਰੇਂਜ ਹੈ, ਬਾਹਲਾ ਤਾਂ ਨਹੀਂ, ਜਿੰਨੇ ਕਿ ਸਾਡਾ ਏਰੀਆ ਹੈ ਹਨਾ।
ਇਹ ਗਿੱਲੀ ਹਲਦੀ ਹੈ ਜੀ?
ਇਹ ਗਿੱਲੀ ਹਲਦੀ ਹੈ ਜੀ, ਚਣਿਆਂ ਦੇ ਦਾਣੇ ਜਿੰਨੀ ਦੇਖੋ ਦੁੱਧ ਚ ਪਾਣੀ ਹੈ ਜੀ ਹਨਾ।
ਅੱਛਾ
ਲੱਖਾਂ ਦਵਾਈਆਂ ਨੂੰ ਪਿੱਛੇ ਹਟਾਊਗੀ ਜੀ, ਬੰਦਾ ਤੰਦਰੁਸਤ ਹੋ ਜਾਊਗਾ, ਘੋੜੇ ਵਾਂਗੂ ਭੱਜਣ ਲੱਗ ਜਾਊਗਾ। ਇੱਕ ਚਣਿਆਂ ਦੇ ਦਾਣੇ ਜਿੰਨੀ ਦੁੱਧ ਚ ਪਾ ਕੇ ਵਾਲਣਾ ਪੂਰਾ ਤੇ ਇਹ ਪੀਣੀ ਆ।
ਅੱਛਾ,
ਬਾਕੀ ਤੁਸੀਂ ਦਾਲ ਸਬਜ਼ੀ ਚ ਵੀ ਕੁੱਟ ਕੇ ਪਾ ਸਕਦੇ ਹੋ, ਜਿਵੇਂ ਆਪਾਂ ਅਦਰਕ ਪਾਉਂਦੇ ਆ ਚਾਹ ਚ ਕੁੱਟ ਕੇ, ਐਵੇਂ ਦਾਲ ਸਬਜ਼ੀ ਚ ਪਾ ਸਕਦੇ ਹੋ, ਦਾਲ ਸਬਜ਼ੀ ਦਾ ਟੈਸਟ। ਤੇ ਜਿਹੜਾ ਬੰਦਾ ਇਹ ਪੈਕਟ ਖਾ ਗਿਆ, ਇੱਕ ਦੋ ਪੈਕਟ ਲੈ ਲੈ ਗਿਆ, ਉਹਨੂੰ ਠੰਡ ਨਹੀਂ ਲੱਗਦੀ, ਕੋਈ ਨਜ਼ਲਾ ਜ਼ੁਕਾਮ, ਗੋਡੇ ਦੁਖਦੇ ਨੇ ਜਿਵੇਂ, ਤੇ ਕੋਈ ਵੀ ਗਠੀਏ ਤੱਕ ਵੀ ਠੀਕ ਕਰਦੀ ਹੈ ਵੀਰ ਜੀ। ਸਾਹ ਵਾਲੇ ਬੰਦੇ ਨੂੰ ਵੀ ਬਹੁਤ ਵਧੀਆ ਹੈ, ਖਾ ਕੇ ਦੇਖੋ। ਇਹ ਕਈ ਤਰ੍ਹਾਂ ਦਾ ਖਾਧੀ ਜਾਂਦੀ ਹੈ, ਅਚਾਰ ਵੀ ਪੈ ਜਾਂਦਾ, ਪੰਜੀਰੀ ਵੀ ਬਣਦੀ ਹੈ, ਜਿਵੇਂ ਮਰਜ਼ੀ ਵਰਤ ਲਓ ਹਨਾ, ਇਹਨੂੰ ਵਰਤਿਆ ਜਾ ਸਕਦਾ।
ਇਹ ਕਿਲੋ ਦਾ ਪੈਕਟ ਹੈ ਜੀ?
ਇੱਕ ਕਿਲੋ ਦਾ ਪੈਕਟ ਹੈ ਜੀ। ਹਾਂ, ਇਹ ਸਿਰਫ ਲੱਖਾਂ ਰੁਪਈਆਂ ਦੀ ਦਵਾਈ ਆਪਾਂ ਅੱਗੇ ਲਿਖ ਕੇ ਵੀ ਲਾਇਆ ਦੇਖੋ, ਇੱਕ ਸੌ ਰੁਪਈਏ ਦਾ ਦੇ ਰਹੇ ਹਾਂ।
ਕਿੰਨੇ ਰੁਪਏ ਦਾ ਸੇਲ ਕਰ ਰਹੇ ਹੋ? ਹੂੰ, ਅੱਛਾ ਜੀ।
ਜਿਹੜੀ ਲੱਖਾਂ ਰੁਪਈਆਂ 'ਚ ਦਵਾਈ ਨਹੀਂ ਮਿਲਦੀ, ਆਪਾਂ ਇੱਕ ਸੌ ਰੁਪਈਏ 'ਚ ਦੇ ਰਹੇ ਹਾਂ।
ਤੇ ਆ ਦੂਸਰਾ ਕੀ ਹੈ ਜੀ?
ਇਹ ਦੂਜਾ ਲੈਮਨ ਗ੍ਰਾਸ ਹੈ ਜੀ। ਬਾਹਲੇ ਵੀਰਾਂ ਨੂੰ, ਅੱਜ ਕੱਲ ਦੇ ਬੱਚਿਆਂ ਨੂੰ ਨਹੀਂ ਪਤਾ ਹਨਾ ਵੀ ਲੈਮਨ ਗ੍ਰਾਸ ਹੈ। ਇਹ ਪੇਡਾ ਹੁੰਦਾ ਕਾਹੀ ਵਰਗਾ, ਜਿਹਨੂੰ ਆਪਾਂ ਦੱਬ ਕਹਿ ਦਿੰਨੇ ਆ।
ਅੱਛਾ।
ਇਹ ਗਿੱਲਾ ਵੀ ਚਾਹ 'ਚ ਪੈ ਜਾਂਦਾ ਤੇ ਇਹਨੂੰ ਸੁਕਾ ਕੇ ਪਾਊਡਰ ਵੀ ਬਣਦਾ ਹੈ। ਵੱਡੇ ਵੱਡੇ ਸ਼ਹਿਰਾਂ 'ਚ ਜੇ ਆਪਾਂ ਇਹਦੀ ਚਾਹ ਪੀਣ ਜਾਈਏ ਜਾਂ ਚਾਹ ਮੰਗੀਏ ਇਹਦੀ ਲੈਮਨ ਗ੍ਰਾਸ ਵਾਲੀ, ਤਾਂ ਆਪਾਂ ਨੂੰ ਅੱਸੀ ਅੱਸੀ ਰੁਪਈਆਂ ਦਾ ਕੱਪ ਦਿੰਦੇ ਨੇ।
ਅੱਛਾ ਜੀ।
ਤੇ ਆਪਾਂ ਆਪਦੇ ਘਰ 'ਚ ਤਿਆਰ ਕਰ ਸਕਦੇ ਹਾਂ, ਆਪਦੇ ਗਮਲੇ 'ਚ ਵੀ ਤਿਆਰ ਕਰ ਸਕਦੇ ਹਾਂ। ਬੰਦਾ ਹਿੰਮਤੀ ਹੋਣਾ ਚਾਹੀਦਾ ਦੇਖੋ ਹਨਾ।
ਹਾਂ, ਕੀ ਫਾਇ ਕੀ ਫਾਇਦੇ ਨੇ ਜੀ ਇਹਦੇ?
ਇਹ ਇਹ ਵੀ ਬਹੁਤ ਸਰੀਰ ਨੂੰ, ਜਿਵੇਂ ਕੌਫੀ ਦਾ ਕੱਪ ਪੀ ਕੇ ਆਪਾਂ ਨੂੰ ਐਨਰਜੀ ਜੀ ਨਹੀਂ ਆ ਜਾਂਦੀ, ਖਾਂਸੀ ਜ਼ੁਕਾਮ ਜਾਂ ਕਿਸੇ ਦਾ ਹਟਦਾ ਨਹੀਂ, ਰੇਸ਼ਾ ਵੀ ਡਿੱਗਦਾ, ਸਾਰਿਆਂ ਨੂੰ ਕੰਟਰੋਲ ਕਰਦਾ, ਸਰੀਰ ਨੂੰ ਬੜਾ ਸਟਰੋਂਗ ਬਣਾ ਦੇਣਾ ਇਹਨੇ।
ਹਾਂ, ਅੱਛਾ ਜੀ। ਇਹ ਵੀ ਮੈਡੀਸਨ ਹੈ ਇਹ ਵੀ।
ਮੈਡੀਸਨਾਂ ਦਾ ਵੀ ਇੱਕ ਐਨ ਸਿਰਾ ਹੈ ਜੀ ਕਹਿ ਦੋ। ਇੱਕ ਆਪਾਂ ਮੈਡੀਸਨ ਘਰ ਦਾ ਹੈ ਜੀ, ਦੇਖੋ ਹਨਾ, ਇਹ ਆਰਗੈਨਿਕ ਹੈ ਤੇ ਇਹਦੇ ਨਾਲ ਸਿਹਤ ਬਹੁਤ ਵਧੀਆ ਹੋਣੀ ਹੈ, ਸਿਹਤ ਤੰਦਰੁਸਤ ਹੋਊਗੀ।
ਠੀਕ ਹੈ ਜੀ। ਤੁਸੀਂ ਤਾਂ ਆਪਦੇ ਖੇਤ ਨੂੰ ਪ੍ਰਯੋਗਸ਼ਾਲਾ ਬਣਾ ਲਿਆ, ਦਵਾਈਆਂ ਆਪ ਤਿਆਰ ਕਰਕੇ ਆਪਦੀ ਗੱਡੀ ਤੇ ਰੱਖ ਕੇ ਵੇਚ ਰਹੇ ਹੋ।
ਅਸੀਂ ਅਸੀਂ ਦੇਖੋ ਜੀ, ਪਹਿਲਾਂ ਸਵਾ ਕਿੱਲਾ ਰੱਖਿਆ ਸੀ ਆਰਗੈਨਿਕ ਦਾ, ਹੁਣ ਜਦੋਂ ਗਿਆਨ ਆ ਗਿਆ, ਜਦੋਂ ਇਸ ਕੰਮ ਦੇ ਵਿੱਚ ਵੜੇ ਆ, ਲੋਕ ਤਾਂ ਐਂ ਕਹਿ ਰਹੇ ਨੇ, ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲ ਰਿਹਾ, ਲੋਕ ਐਂ ਕਹਿ ਰਹੇ ਨੇ ਵੀ ਤੁਸੀਂ ਕੋਈ ਆਰਗੈਨਿਕ ਚੀਜ਼ ਤਿਆਰ ਕਰੋ, ਲੈਣ ਵਾਸਤੇ ਤਿਆਰ ਬੈਠੇ ਨੇ।
ਠੀਕ ਹੈ।
ਦੁਬਾਰੇ ਲਹਿਰ ਚੱਲੂਗੀ, ਦੁਬਾਰੇ ਲੋਕ ਬਿਨਾਂ ਰੇਹ ਸਪਰੇਅ ਤੋਂ ਖੇਤੀ ਕਰਨਗੇ, ਦੁਬਾਰੇ ਮੁੜ ਕੇ ਆਉਣਗੇ। ਗੁੜ ਅਸੀਂ ਗੰਨਾ ਵੀ ਲਾਇਆ, ਗੁੜ ਕਢਾ ਕੇ ਵੀ ਸੇਲ ਕਰਾਂਗੇ।
ਠੀਕ ਹੈ ਜੀ।
ਤੇ ਗਾਹਾਂ ਨੂੰ ਆਪਾਂ ਪੱਚੀ ਹਜ਼ਾਰ ਦੀ ਪਰਾਲੀ ਬਣਾ ਕੇ ਰੱਖੀ ਆ, ਜਿਹੜੀ ਹਲਦੀ ਕਿੱਲਾ ਲਾਈ ਸੀ, ਇਹਨਾਂ ਨੂੰ ਢਾਈ ਕਿੱਲੇ ਲਾਣੀ ਆ ਉਹਦੇ ਉੱਪਰ ਪਾਉਣ ਵਾਸਤੇ।
ਹੂੰ। ਠੀਕ ਹੈ ਜੀ।
ਉਹਦੇ ਉੱਪਰ ਪਾ ਕੇ ਕੱਖ ਨਹੀਂ ਹੁੰਦੇ, ਲੇਬਰ ਦਾ ਵੀ ਫਾਇਦਾ ਹੁੰਦਾ ਹੈ। ਤੇ ਜਿਹੜਾ ਆਪਾਂ ਗਡੋਇਆ ਪੈਦਾ ਹੋ ਜਾਂਦਾ, ਉਹ ਗੁੱਡਦਾ, ਗੋਡੀ ਵੀ ਆਪੀ ਕਰਦਾ। ਦੇਖੋ ਆਰਗੈਨਿਕ ਇੱਕ ਜੰਗਲ ਵਾਂਗੂ ਬਣ ਜਾਂਦਾ, ਉਹਦਾ ਸਵਾਦ ਵੀ ਵੱਖਰਾ ਹੋਣਾ ਹੈ।
ਠੀਕ ਹੈ ਜੀ। ਹੂੰ।
ਆਰਗੈਨਿਕ ਕੋਈ ਵੀ ਚੀਜ਼ ਲਾਉਂਗੇ ਦਾ ਸਵਾਦ ਵੱਖਰਾ ਹੋਊਗਾ।
ਠੀਕ ਹੈ ਜੀ। ਤੇ ਇਹ ਗੱਡੀ 'ਚ ਰੱਖਦੇ ਹੋ ਇਹ ਤੁਸੀਂ product?
ਦੇਖੋ ਗੱਡੀਆਂ ਦਾ ਤਾਂ ਸਾਡਾ ਕੰਮ ਹੈ, ਤੁਹਾਨੂੰ ਪਤਾ ਹੀ ਹੈ ਘੁਮਾਣ ਸਾਹਿਬ,
ਜਿ ਜਿ ਜਿੱਥੇ ਜਾਂਦੇ ਹੋ ਉੱਥੇ, ਜਿੱਥੇ ਵੀ
ਜਿੱਥੇ ਜਾਂਦੇ ਆ ਪਟਾਰੀ ਖੋਲ ਦਿੰਦੇ ਆ, ਬਹੁਤ ਵਧੀਆ ਰਿਸਪੌਂਸ ਮਿਲਦਾ। ਕਹਿੰਦੇ ਵੀ ਹੋਰ ਲੈ ਕੇ ਆਇਆ ਕਰੋ, ਪਰ ਅਸੀਂ ਦਸ ਕੁ ਪੈਕਟ ਗੱਡੀ 'ਚ ਰੱਖਦੇ ਆ, ਜਿੱਥੇ ਵੀ ਜਾਂਦੇ ਆ ਸੇਲ ਕਰਦੇ ਆ, ਲੁਧਿਆਣੇ, ਅੰਮ੍ਰਿਤਸਰ।
ਤੁਹਾਡਾ ਕੰਟੈਕਟ।
ਅੱਜ ਮੈਂ ਚੰਡੀਗੜ੍ਹ ਗਿਆ ਸੀ, ਉੱਥੇ ਪੰਜ ਪੈਕਟ ਸੀ ਮੇਰੇ ਕੋਲ, ਪੰਜ ਦੇ ਪੰਜ ਹੀ ਵਿਕ ਗਏ ਤੇ ਹੋਰ ਵੀ ਕਹਿੰਦੇ ਲੈ ਕੇ ਆਓ। ਅਸੀਂ ਕਿਹਾ ਕੋਈ ਨਹੀਂ, ਗੇੜਾ ਲੱਗਾ ਤਾਂ ਜ਼ਰੂਰ। ਚੈਨਲ ਬਣਾਇਆ ਹੋਇਆ ਆਪਾਂ, ਚੈਨਲ ਫੋਲੋ ਕਰਕੇ ਤੇ ਸਾਰੀ ਜਾਣਕਾਰੀ ਲੈ ਸਕਦੇ ਹੋ, ਵਿਰਕ ਆਰਗੈਨਿਕ ਫਾਰਮ।
ਅੱਛਾ ਜੀ।
ਠੀਕ ਹੈ ਜੀ। ਕੋਈ ਵੀ ਪ੍ਰੋਜੈਕਟ ਲੈਣਾ ਹੋਵੇ ਜਾਂ ਜਾਣਕਾਰੀ ਲੈਣੀ,
ਤੇ ਤੁਹਾਡਾ ਕੰਟੈਕਟ ਨੰਬਰ ਬੋਲ ਦਿਓ ਇੱਕ ਵਾਰੀ ਕੰਟੈਕਟ ਨੰਬਰ।
ਇਹ ਆਪਣਾ ਬਾਨਵੇਂ ਪੰਜ ਸੌ ਬਾਹਠ ਵੀਹ ਨੌ ਸੌ ਚੁਰੰਜਾ ਮੇਰਾ ਨੰਬਰ ਹੈ ਜੀ।
ਠੀਕ ਹੈ ਜੀ।
ਹਾਂਜੀ, ਇਹ ਤੇ ਵੀ ਸੰਪਰਕ ਕਰ ਸਕਦੇ ਹੋ। ਅਸੀਂ ਜਿੱਥੇ ਵੀ ਜਾਣਕਾਰੀ ਲੈਣ ਜਾਂਦੇ ਹਾਂ, ਸਾਨੂੰ ਹਜ਼ਾਰ ਰੁਪਇਆ ਫੀਸ ਭਰਨੀ ਪੈਂਦੀ ਹੈ। ਪਰ ਸਾਡੇ ਕੋਲ ਜਦੋਂ ਵੀ ਕੋਈ ਭਰਾ ਆਵੇ, ਬਾਬੇ ਨਾਨਕ ਨੇ ਦੇਖੋ ਇਹ ਖੇਤਾਂ ਦੇ ਵਿੱਚ ਹਲ ਵਾਹਿਆ ਸੀ, ਜਦੋਂ ਵੀ ਕੋਈ ਆਵੇ ਚਾਹ ਵੀ ਪਿਆਵਾਂਗੇ ਤੇ ਜਾਣਕਾਰੀ ਵੀ ਸਾਰੀ ਦੇ ਕੇ ਤੋਰਾਂਗੇ।
ਅੱਛਾ ਜੀ।
ਜੇ ਕੋਈ ਕੰਮ ਕਰਨਾ ਚਾਹੁੰਦਾ ਤਾਂ ਆਓ ਇੱਧਰ ਨੂੰ ਸਟੀਅਰਿੰਗ ਮੋੜੀਏ।
ਠੀਕ ਠੀਕ ਹੈ ਜੀ।
ਹਾਂ, ਧੰਨਵਾਦ ਜੀ।
ਬਹੁਤ ਬਹੁਤ ਵਧੀਆ ਗੱਲ ਕੰਮ ਆ ਜੀ, ਬਹੁਤ ਤੰਦਰੁਸਤੀ ਦਾ ਵਾਲੀ ਖੇਤੀ ਹੈ ਇਹ ਜਿਹੜੀ ਤੁਸੀਂ ਕਰਨ ਲੱਗੇ ਹੋ।
ਹਾਂਜੀ, ਪੂਰਾ ਜੀ। ਜਿਹੜਾ ਦਵਾਈਆਂ ਲੈਣ ਜਾਣੀਆਂ ਕਿਤੇ ਬਾਜ਼ਾਰਾਂ ਚੋਂ, ਦਵਾਈਆਂ ਨਹੀਂ, ਸਾਰੀਆਂ ਆਪਣੇ ਕੜੀ ਪੱਤਾ, ਲੈਮਨ ਗ੍ਰਾਸ, ਫਾਰਸਾ ਲੀਵਰ ਤੱਕ ਠੀਕ ਕਰਦਾ। ਇਹ ਸਾਰੇ ਆਪਣੇ ਖੇਤ ਦੇ ਵਿੱਚ ਹੀ ਹੁੰਦੇ ਆ ਜੀ, ਇਹ ਕਿਤੇ ਬਾਹਰ ਜਾਣ ਦੀ ਲੋੜ ਹੀ ਨਹੀਂ।
ਠੀਕ ਹੈ ਜੀ।